ਸਾਰਿਆਂ ਨੂੰ ਜਿਵੇਂ ਪਤਾ ਹੈ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਮਸਲਾ ਜਿਹੜਾ ਬਹੁਤ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ, ਉਹਦੇ 'ਚ ਅੱਜ ਸਾਡੇ ਨਾਲ ਸਰਦਾਰ ਮਨਜੀਤ ਸਿੰਘ ਕਾਕਾ, ਜਿਨ੍ਹਾਂ ਦੇ ਨਾਲ ਜਿਹੜੀ ਹੈ ਉੱਥੇ ਦੇ ਮੌਜੂਦਾ ਐਮਐਲਏ ਨੇ ਜੋ ਧੱਕਾ ਕੀਤਾ, ਉਹ ਮੌਜੂਦਾ ਐਮਐਲਏ ਨਰਿੰਦਰ ਕੌਰ ਭਰਾਜ ਜੀ ਦੇ ਖਿਲਾਫ ਜਿਹੜੀ ਇਹ ਪ੍ਰੈਸ ਕਾਨਫਰੰਸ ਤੇ ਕਾਕੇ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਜਿਹਦੇ ਵਿੱਚ ਸ਼੍ਰੀ ਅਰਵਿੰਦ ਖੰਨਾ ਜੀ ਭਾਰਤੀ ਜਨਤਾ ਪਾਰਟੀ ਤੋਂ, ਸਰਦਾਰ ਸੁਰਿੰਦਰਪਾਲ ਸਿੰਘ ਸੀਬੀਆ ਸਾਹਿਬ ਕਾਂਗਰਸ ਪਾਰਟੀ ਤੋਂ ਜ਼ਿਲ੍ਹਾ ਪ੍ਰਧਾਨ ਸਾਹਿਬ, ਗੁਰਨੈਬ ਸਿੰਘ ਰਾਮਪੁਰਾ ਜੀ ਅਕਾਲੀ ਦਲ ਅੰਮ੍ਰਿਤਸਰ ਤੋਂ, ਤੇ ਅਸੀਂ ਸਾਰੇ, ਮੈਂ ਵਿਨਰਜੀਤ ਜਿਹੜਾ ਅਕਾਲੀ ਦਲ ਤੋਂ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇਨਸਾਫ ਦੀ ਉਸ ਲੜਾਈ ਦੇ ਵਿੱਚ ਤੁਹਾਡੇ ਤੋਂ ਸਪੋਰਟ ਚਾਹੁੰਦੇ ਹਾਂ, ਤੁਹਾਡੀ ਅਸੀਂ ਮਦਦ ਚਾਹੁੰਦੇ ਹਾਂ, ਕਿਉਂਕਿ ਸਾਨੂੰ ਯਕੀਨ ਨਹੀਂ ਹੈ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਕਿ ਉਹ ਇਸ ਮਸਲੇ ਦੇ ਵਿੱਚ ਇੱਕ ਬੰਦਾ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੋਵੇ, ਜਿਨੇ ਜਜ਼ਬਾਤਾਂ 'ਚ ਆ ਕੇ ਬੀਬਾ ਨਰਿੰਦਰ ਕੌਰ ਭਰਾਜ ਦੀ ਪੂਰੀ ਮਦਦ ਕੀਤੀ, ਉਹਦੇ ਨਾਲ ਖੜਾ ਤੇ ਉਸ ਤੋਂ ਬਾਅਦ ਉਹਨੂੰ ਧੋਖਾ ਮਿਲਿਆ ਤੇ ਮਨਜੀਤ ਸਿੰਘ ਕਾਕੇ ਨੇ ਉਸੇ ਕਰਕੇ ਜਿਹੜਾ ਇੱਕ ਜ਼ਹਿਰੀਲੀ ਚੀਜ਼ ਪੀਤੀ ਤੇ ਪੰਦਰਾਂ ਦਿਨ ਹਸਪਤਾਲ ਦੇ ਵਿੱਚ ਰਿਹਾ। ਇਹ ਉਸ ਜ਼ਿਲ੍ਹੇ ਨਾਲ ਤਾਲੁਕ ਰੱਖਦਾ ਹੈ ਜਿੱਥੇ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ, ਮਾਨਯੋਗ ਭਗਵੰਤ ਮਾਨ ਜੀ, ਉਸ ਜ਼ਿਲ੍ਹਾ ਸੰਗਰੂਰ ਤੋਂ ਫੱਗੂ ਵਾਲਾ ਪਿੰਡ ਤੋਂ ਮਨਜੀਤ ਸਿੰਘ ਕਾਕਾ ਹੈ। ਤੇ ਨਾਲ ਹੀ ਉਸੇ ਜ਼ਿਲ੍ਹੇ ਦੇ ਸੁਨਾਮ ਹਲਕੇ ਤੋਂ ਅਮਨ ਅਰੋੜਾ ਜੀ, ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਜਿਹੜੇ ਗੱਲ-ਗੱਲ ਤੇ ਲਾਈਵ ਹੁੰਦੇ ਨੇ, ਉਹ ਵੀ ਉਸੇ ਜ਼ਿਲ੍ਹੇ ਦੇ ਨੇ। ਸੋ ਇਹ ਤਿੰਨੇ ਵੱਡੇ ਲੀਡਰ ਜਿਹੜੇ ਪੰਜਾਬ ਦੇ ਦਿੱਗਜ ਲੀਡਰ ਨੇ, ਉਹ ਸੰਗਰੂਰ ਜ਼ਿਲ੍ਹੇ ਦੇ ਹੋਣ ਦੇ ਬਾਵਜੂਦ ਅੱਜ ਜਿਹੜੇ ਵਿਧਾਨ ਸਭਾ ਦੇ ਵਿੱਚ ਖੜ ਕੇ ਕਹਿੰਦੇ ਨੇ ਕਿ ਅਸੀਂ ਫਲਾਣੇ ਅਫਸਰ ਨੂੰ ਟੰਗਤਾ, ਅਸੀਂ ਫਲਾਣੇ ਨੂੰ ਟੰਗਤਾ, ਤੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਮੈਂ ਫਲਾਣੇ ਲੀਡਰ ਨੂੰ ਟੰਗਤਾ। ਅੱਜ ਉਹ ਬੰਦਿਆਂ ਨੇ ਉਹਨਾਂ ਦੇ ਜ਼ਿਲ੍ਹੇ 'ਚ ਇਹੋ ਜਿਹੇ ਹਾਲਾਤ ਪੈਦਾ ਮਨਜੀਤ ਸਿੰਘ ਕਾਕੇ ਹੋਰਾਂ ਦੇ ਹੋਏ ਨੇ, ਉਹ ਪਰ ਉਹਨਾਂ ਦਾ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਨਾ ਕੋਈ ਟਵੀਟ ਹੈ, ਨਾ ਲਾਈਵ ਹੈ, ਨਾ ਪ੍ਰੈਸ ਕਾਨਫਰੰਸ ਹੈ, ਨਾ ਹੀ ਕੋਈ ਤੇ ਜਵਾਬ ਹੈ। ਸੋ ਅੱਜ ਮਨਜੀਤ ਸਿੰਘ ਕਾਕਾ ਤੁਹਾਡੇ ਵਿੱਚ ਹੈ ਤੇ ਅਸੀਂ ਮੈਂ ਚਾਹੁੰਦਾ ਕਿ ਮਨਜੀਤ ਸਿੰਘ ਕਾਕਾ ਆਪਣੀ ਹੱਡ ਬੀਤੀ ਜਿਹੜੀ ਹੈ ਉਹ ਸੁਣਾਉਣਗੇ, ਉਸ ਤੋਂ ਬਾਅਦ ਤੁਹਾਡੇ ਸਵਾਲ ਜਵਾਬ ਹੋਣਗੇ। ਮਨਜੀਤ ਸਿੰਘ ਕਾਕਾ ਜੀ।
ਸਾਰੇ ਮੀਡੀਆ ਦਾ ਧੰਨਵਾਦ ਜੀ, ਬਹੁਤ ਬਹੁਤ।
ਨੇੜੇ ਹੋ ਜਾਓ।
ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। ਹੋਰ ਤਾਂ ਚਲੋ ਮੈਂ ਪਹਿਲੀ ਵਾਰੀ ਬੋਲ ਰਿਹਾ ਜੀ ਮਾਈਕ ਤੇ, ਥੋੜ੍ਹਾ ਜਿਹਾ ਘੱਟ ਬੋਲਣਾ ਆਉਂਦਾ, ਉਹਦੇ ਕਰਕੇ ਕੋਈ ਗੱਲ ਨਹੀਂ। ਤੇ ਬਾਕੀ ਜਿਹੜੀ ਆਪਣੇ ਤੇ ਹੱਡ ਬੀਤੀ ਆ ਉਹ ਸੁਣਾਉਣ ਲੱਗਿਆ ਜੀ ਸਾਰੀ। ਜਿਹੜੀ ਬੀਬਾ ਕਹਿੰਦੀ ਹੈ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ ਦੋ ਹਜ਼ਾਰ ਚੌਦਾਂ ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਬੀਬਾ ਦੀ ਸਪੋਰਟ ਕਰੀ। ਆਹ ਦੇਖੋ, ਆਹ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ, ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ।
ਸਿੱਧੀ ਕਰ ਦੋ,
ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਹ ਤੋਂ ਬਾਅਦ 'ਚੋਂ ਬੀਬਾ ਕਹਿੰਦੀ ਵੀ ਮੇਰੇ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ। ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ। ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪਰ।
ਉਂਗਲੀ ਲਾ ਕੇ।
ਤੇ ਉਸ ਤੋਂ ਬਾਅਦ ਜਦੋਂ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਨੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਨਾਲ ਸਾਨੂੰ ਭੇਜਤਾ ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ। ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ, ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ ਇੱਕੀ ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਇਹ ਡੇਟ ਦੱਸ ਦੇ, ਡੇਟ ਦੱਸ ਦੇ, ਇੱਕੀ ਫਰ ਇੱਕੀ ਫਰਵਰੀ ਦੋ ਹਜ਼ਾਰ ਪੱਚੀ। ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ।
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ, ਉਦੋਂ ਹੀ ਮੈਸੇਜ ਲੱਗਿਆ ਜਿੱਦੇ ਦਸ ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ ਤੀਹ ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? ਤੀਹ ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। ਦੋ ਹਜ਼ਾਰ ਤੇਈ ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀ ਮੇਰੀ ਪਰਚੀ ਦੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। ਵੀਹ ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਸੀ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀ ਤੈਨੂੰ ਤੀਹ ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ ਤੀਹ ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ ਉੱਨੀ ਸੌ ਅਠਾਨਵੇਂ ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, ਦੋ ਹਜ਼ਾਰ ਤੋਂ ਪਲੱਸ ਮੈਂ ਹੋ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋ ਗਈ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ ਇਹਨਾਂ ਕੋਲੇ ਸੱਤਰ ਅੱਸੀ ਗੱਡੀਆਂ ਨੇ, ਸਾਰਾ ਕੁਛ ਆ।
ਸੱਤਰ ਅੱਸੀ ਬੱਸਾਂ ਨੇ ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ? ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪਈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ, ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ ਦੋ ਹਜ਼ਾਰ ਚੌਦਾਂ ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ ਦੋ ਹਜ਼ਾਰ ਬਾਈ ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਮਨਜੀਤ ਜੀ, ਇਸ ਮਾਮਲੇ में ਐਸਆਈਟੀ ਗਠਿਤ ਕੀਤੀ ਗਈ ਹੈ। ਕੀ ਐਸਆਈਟੀ ਨੇ ਤੁਹਾਨੂੰ ਬੁਲਾਇਆ ਹੈ? ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ?
ਨਾ ਜੀ,
ਐਸਆਈਟੀ ਦਾ
ਨਾ ਜੀ, ਬੁਲਾਏ ਨਹੀਂ ਗਏ ਸਾਨੂੰ,
ਅਮਨ ਅਰੋੜਾ ਕਹਿ ਰਹੇ ਹੈ ਜੀ ਕਿ ਕਹਿੰਦਾ ਐਸਆਈਟੀ ਗਠਿਤ ਕਰਤੀ ਹੈ, ਐਸਆਈਟੀ ਦੀ ਰਿਪੋਰਟ ਆਵੇਗੀ, ਫਿਰ ਅਸੀਂ ਇੱਥੇ ਕਾਰਵਾਈ ਕਰਾਂਗੇ।
ਅਜੇ ਤੱਕ
ਤੁਹਾਨੂੰ ਪਤਾ ਹੈ ਕਿ
ਐਸਆਈਟੀ
ਕੋਈ ਕਾਰਵਾਈ ਨਹੀਂ ਹੋਈ ਜੀ।
ਤੁਹਾਨੂੰ ਪਤਾ ਹੈ ਕਿ ਐਸਆਈਟੀ ਤੇ ਸਿਰਫ ਪਬਲਿਕ ਦਾ ਧਿਆਨ ਹਟਾਉਣ ਵਾਸਤੇ ਬਣਾਈ ਗਈ ਹੈ। ਐਸਆਈਟੀ ਬਣਾ ਜ਼ਰੂਰ ਦਿੱਤੀ ਹੈ, ਪਰ ਹਾਲੇ ਤੱਕ ਉਸ ਦੀ ਕੋਈ ਕਾਰਵਾਈ ਨਹੀਂ ਹੋਈ।
ਤੇ ਮੋਰ ਓਵਰ ਐਸਆਈਟੀ ਹੈ ਵੀ ਪੁਲਿਸ ਦੀ ਹੈ।
ਇਹ ਜ਼ੋਰ ਲਾ ਕੇ ਜ਼ੋਰ ਲਾ ਕੇ ਆਪਾਂ ਜ਼ੋਰ ਜਬ ਲਾਇਆ ਤੇ ਇਹਦੇ ਬਿਆਨਬਾਜ਼ੀਆਂ ਹੋਈਆਂ, ਪਰ ਹਾਲੇ ਤੱਕ ਜੋ ਰਿਕਾਰਡਿੰਗ ਇੱਕ ਸੌ ਅੱਸੀ ਤੋਂ ਵੱਧ ਜੋ ਰਿਕਾਰਡਿੰਗ ਮਨਜੀਤ ਕਾਕਾ ਤੇ ਉਹਦੇ ਪਰਿਵਾਰ ਦੇ ਕੋਲ ਹਨ, ਜੋ ਕਾਲ ਰਿਕਾਰਡਿੰਗ ਬਿਟਵੀਨ ਗੁਰਪ੍ਰੀਤ ਕਾਕਾ ਤੇ ਨਰਿੰਦਰ ਕੌਰ, ਉਹ ਹਾਲੇ ਤੱਕ ਉਹਦੀ ਉਹ ਮੰਗ ਹੀ ਨਹੀਂ। ਔਰ ਇਹ ਜੋ ਐਸਆਈਟੀ ਸਰਕਾਰ ਨੇ ਨਹੀਂ ਲਾਗੂ ਕੀਤੀ, ਕਿਉਂਕਿ ਕਾਕਾ ਤੇ ਉਹਦੇ ਪਰਿਵਾਰ ਨੇ ਇੱਕ ਰਿਟ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਔਰ ਉਹ ਜੀ ਉਸ ਸੁਣਵਾਈ ਦੇ ਦਿਨ ਇਹਨਾਂ ਨੇ ਐਸਆਈਟੀ ਫਾਰਮ ਕੀਤੀ ਹੈ, ਸਿਰਫ ਕੋਰਟ ਨੂੰ ਦੱਸਣ ਵਾਸਤੇ ਕਿ ਨਹੀਂ, ਆਪਾਂ ਕਾਰਵਾਈ ਕਰ ਰਹੇ ਹਾਂ।
ਅਫਸੋਸ ਤਾਂ ਇਸ ਗੱਲ ਦਾ ਹੈ ਕਿ ਜਦੋਂ ਮਨਜੀਤ ਸਿੰਘ ਕਾਕਾ ਜੀ ਆਪਣੀ ਜ਼ਿੰਦਗੀ ਮੌਤ ਦਾ ਇਹ ਸੰਘਰਸ਼ ਦੀ ਲੜਾਈ ਲੜ ਰਹੇ ਸੀ ਤੇ ਦੋ ਦਿਨ ਅੱਡ ਅੱਡ ਬੁੱਸ ਤਰੀਕਾਂ ਦੇ ਉੱਪਰ ਸਾਰੀ ਸਾਂਝੀਆਂ ਸਾਰੀਆਂ ਪਾਰਟੀਆਂ ਦੀ ਤਰਫ ਤੋਂ ਧਰਨੇ ਦਿੱਤੇ ਗਏ। ਦਸ ਦਿਨਾਂ ਬਾਰਾਂ ਦਿਨਾਂ ਤੱਕ ਤਾਂ ਇਹਨਾਂ ਦਾ ਪੁਲਿਸ ਨੇ ਬਿਆਨ ਤੱਕ ਵੀ ਲੈਣ ਦੇ ਲਈ ਨਹੀਂ ਆਈ, ਸਿਰਫ ਮਨ ਕੇ ਆਈ ਵਾਸ਼ ਕਰਦੀ ਰਹੀ ਜਾ ਕੇ ਹਸਪਤਾਲਾਂ ਚੋਂ ਜਾ ਕੇ ਕਿ ਵੀ ਇਹ ਅਜੇ ਬਿਆਨ ਦੇਣ ਦੇ ਫਿੱਟ ਨਹੀਂ, ਜਦੋਂ ਕਿ ਸਾਰੇ ਪਰਿਵਾਰ ਦੇ ਮੈਂਬਰ ਇਸ ਗੱਲ ਦੇ ਸੀ ਕਿ ਵੀ ਇਹ ਬਿਆਨ ਦੇਣ ਦੇ ਕਾਬਿਲ ਹੈ, ਇਹਨਾਂ ਦਾ ਬਿਆਨ ਤੱਕ ਨਹੀਂ ਤੱਕ ਨਹੀਂ ਲਿਆ ਗਿਆ। ਤੇ ਅੱਜ ਜਿਹੜੀ ਸਿੱਟ ਹੈ, ਸਿੱਟ ਤੋਂ ਅਸੀਂ ਕਿਸ ਤਰੀਕੇ ਦੀ ਉਮੀਦ ਕਰ ਸਕਦੇ ਹਾਂ? ਇਹ ਵੀ ਪਹਿਲੀ ਵਾਰ ਹੋਇਆ ਕਿ ਜਿਸ ਦੇ ਉੱਪਰ ਦੋਸ਼ ਲਾਏ ਉਸ ਬੰਦੇ ਨੇ ਕਿ ਜਿਸ ਨੇ ਇੰਨੀ ਮਾਯੂਸੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਤਿਆਗਣ ਦਾ ਜਿਹਨੇ ਫੈਸਲਾ ਕੀਤਾ, ਉਹ ਬੰਦਾ ਕਦੇ ਝੂਠ ਨਹੀਂ ਬੋਲ ਸਕਦਾ। ਤੇ ਇਹ ਪਹਿਲੀ ਵਾਰ ਹੋਇਆ ਕਿ ਜਿਸ ਦੇ ਉੱਪਰ ਇਲਜ਼ਾਮ ਲੱਗੇ, ਜੋ ਮੁਜਰਮ ਹੈ, ਉਹੀ ਜਾ ਕੇ ਪੁਲਿਸ ਦੇ ਕੋਲ ਜਾ ਕੇ ਕਹਿੰਦੇ ਆ ਜੀ ਸਾਨੂੰ ਇਨਸਾਫ ਚਾਹੀਦਾ, ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ। ਜਿਹਨੂੰ ਕਹਿੰਦੇ ਨੇ ਕਾਤਲ ਨੇ ਮੁਕਰ ਜਾਣੇ ਕਾ ਨया ਢੰਗ ਨਿਕਾਲਾ ਹੈ, ਹਰ ਇੱਕ ਸੇ ਪੁੱਛਤਾ ਹੈ ਇਸੇ ਕਿਸਨੇ ਮਾਰ ਡਾਲਾ। ਤੇ
ਇਹ ਜਿਹੜੀ ਇੱਕ ਹੋਰ ਗੱਲ ਕਹਿਣੀ ਚਾਹੁੰਦੇ ਆ ਕਿ ਸਿੱਟ ਦੇ ਸਿੱਟ ਤਾਂ ਜਿਵੇਂ ਖੰਨਾ ਸਾਹਿਬ ਨੇ ਵੀ ਦੱਸਿਆ, ਸਿੱਟ ਤਾਂ ਇੱਕ ਆਈ ਵਾਸ਼ ਹੈ, ਪਰ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਤੇ ਜਿਹੜੀ ਇਹਨਾਂ ਦੀ ਪਾਰਟੀ ਹੈ, ਇਹ ਗੱਲ ਕਹਿੰਦੇ ਨੇ ਕਿ ਜੇ ਸਾਡੇ ਕੋਲੇ ਕੋਈ ਰਿਕਾਰਡਿੰਗ ਵੀ ਆਉਂਦੀ ਹੈ ਤਾਂ ਉਹਦੇ ਤੇ ਅਸੀਂ ਕਾਰਵਾਈ ਕਰਦੇ ਹਾਂ। ਜਿਹੜੀਆਂ ਪਿਛਲੇ ਸਮਿਆਂ 'ਚ ਗੱਲਾਂ ਹੁੰਦੀਆਂ ਨੇ, ਆਪਾਂ ਵਿਧਾਨ ਸਭਾ 'ਚ ਵੀ ਸੁਣਦੇ ਹਾਂ। ਪਰ ਜੇ ਤੁਸੀਂ ਦੇਖਿਆ ਜਾਵੇ, ਕਾਕੇ ਵੱਲੋਂ ਤਾਂ ਸਿੱਧੀ ਵੀਡੀਓ ਬਣਾ ਕੇ ਇਲਜ਼ਾਮ ਲਾਇਆ ਗਿਆ ਕਿ ਉਹਦੇ ਤੇ ਜਿਹੜਾ ਸਿੱਧਾ ਡਾਇਰੈਕਟ ਕਿਹਾ ਕਿ ਉਹ ਨਾਮ ਲੈ ਕੇ ਕਿਹਾ ਮਰਨ ਤੋਂ ਪਹਿਲਾਂ ਇਹਨੇ ਕਿ ਮੈਂ ਜਿਹੜਾ ਮੈਂ ਸੁਸਾਈਡ ਕਰਨ ਲੱਗਿਆ ਤੇ ਮੈਨੂੰ ਮੈਂ ਮੇਰੇ ਜਿਹੜਾ ਜ਼ਿੰਮੇਵਾਰ ਹੋਊਗਾ ਤਾਂ ਨਰਿੰਦਰ ਕੌਰ ਭਰਾ, ਉਹਦਾ ਘਰ ਵਾਲਾ ਤੇ ਬਾਕੀ ਬੰਦਿਆਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਤੇ ਨਾਲ ਹੀ ਉਲਟਾ ਕੀ ਹੋ ਰਿਹਾ ਕਿ ਕਾਕਾ ਜੀ ਨੂੰ ਤੇ ਇਹਦੇ ਪਰਿਵਾਰ ਨੂੰ ਨੋਟਿਸ ਭੇਜਿਆ ਗਿਆ, ਡੈਫਾਮੇਸ਼ਨ ਦਾ ਨੋਟਿਸ ਭੇਜਤਾ, ਤੇ ਨਾਲ ਜਿਹੜੇ ਬੰਦਿਆਂ ਨੇ ਧਰਨਾ ਲਾਇਆ ਇਨਸਾਫ ਦੀ ਮੰਗ ਕਰਨ ਲਈ, ਉਹਨਾਂ ਸਾਰਿਆਂ ਤੇ ਕਹਿੰਦੇ ਮੈਨੂੰ ਹੁਣੇ-ਹੁਣੇ ਪਤਾ ਲੱਗਿਆ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ। ਸੋ ਹਾਲਾਤ ਇਹ ਨੇ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਸੱਥਾਂ ਚੋਂ ਸਾਡੇ ਚੋਂ ਚੱਲਾਂਗੇ, ਲੋਕਾਂ ਦੇ ਨੁਮਾਇੰਦੇ ਹਾਂ, ਅੱਜ ਉਹ ਲੋਕਾਂ ਦੇ ਨੁਮਾਇੰਦੇ ਤਾਂ ਨਹੀਂ, ਪਰ ਲੋਕਾਂ ਦੇ ਪਰਚੇ ਦਿਵਾਉਣ ਵਾਲੇ ਤੇ ਗਬਨ ਕਰਨ ਵਾਲੇ ਜ਼ਰੂਰ ਬਣ ਗਏ ਨੇ। ਅਸੀਂ ਸਿੱਟ ਤੋਂ ਇਨਸਾਫ ਨਾ ਮਿਲਿਆ ਤਾਂ ਖੰਨਾ ਸਾਹਿਬ ਨੇ ਇੱਕ ਜਿਹੜੀ ਗਵਰਨਰ,
ਦੇਖੋ, ਇਹ ਅੰਦੋਲਨ ਤੇ ਜਾਰੀ ਜਾਰੀ ਰਹੇਗਾ। ਜੇ ਅਗਲੇ ਦੋ ਚਾਰ ਦਿਨਾਂ 'ਚ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਆਪਣੀ ਕਾਰਵਾਈ ਨਹੀਂ ਕਰਦੀ ਤੇ ਆਪਾਂ ਫਿਰ ਦੁਬਾਰਾ ਜੋ ਆਪਾਂ ਪਿਛਲੇ ਦਸ ਦਿਨ ਤੋਂ ਕਰਦੇ ਆ ਰਹੇ ਹਾਂ, ਸੜਕਾਂ ਤੇ ਉਤਰਨਾ, ਆਪਾਂ ਦੁਬਾਰਾ ਉਤਰਾਂਗੇ। ਸਾਰੀ ਪਾਰਟੀਆਂ ਦਾ ਇਹ ਫੈਸਲਾ ਹੈ ਕਿ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਹੈ। ਦੂਜਾ, ਆਪਾਂ ਕੇਂਦਰ ਸਰਕਾਰ ਤੋਂ ਵੀ, ਹੁਣ ਪਾਰਲੀਮੈਂਟ ਦਾ ਸੈਸ਼ਨ ਔਨ ਹੈ ਤੇ ਅਗਲੇ ਹਫਤੇ ਮੈਂ ਇਹਨਾਂ ਨੂੰ ਟਾਈਮ ਦਿਲਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕੇਂਦਰ ਸਰਕਾਰ ਤੋਂ ਵੀ ਇਹਦੇ ਉੱਤੇ ਜਾਂਚ ਹੋ ਸਕਦੀ ਹੈ। ਜਾਂਚ ਬੇਸ਼ੱਕ ਮਨਜੀਤ ਤੇ ਸ਼ੁਰੂ ਹੋ ਜਾਏ ਕਿ ਜੀ ਪੈਸਾ ਕਿੱਥੇ ਆਇਆ, ਸਾਨੂੰ ਉਹਦਾ ਕੋਈ ਡਰ ਨਹੀਂ ਹੈ, ਕਿਉਂਕਿ ਸਾਨੂੰ ਪਤਾ ਕਿ ਇਹਨੇ ਵਿਚਾਰੇ ਨੇ ਛੋਟਾ ਛੋਟੇ ਪੈਸੇ ਇਕੱਠੇ ਕਰਕੇ ਇਹ ਪੈਸਾ ਪੂਰਾ ਇਕੱਠਾ ਕੀਤਾ। ਤੇ ਆਪਾਂ ਸੈਂਟਰਲ ਗਵਰਨਮੈਂਟ ਤੋਂ ਵੀ ਜਾਂਚ ਕਰਾਉਣ ਦੀ ਮੰਗ ਕਰਾਂਗੇ ਬਲੈਕ ਮਨੀ ਐਕਟ ਦੇ ਰੇਟ ਕਿ ਇਹ ਪੈਸਾ ਇਕੱਠਾ ਕਿਵੇਂ ਹੋਇਆ ਔਰ ਜਾ ਰਿਹਾ ਕਿੱਥੇ ਸੀ, ਔਰ ਉਹ ਰਿਕਾਰਡਿੰਗਸ ਇਨਕਮ ਟੈਕਸ ਡਿਪਾਰਟਮੈਂਟ ਦੇ ਸਾਹਮਣੇ ਆਪਾਂ ਪੇਸ਼ ਕਰਾਂਗੇ ਜੇ ਕੇਂਦਰ ਸੂਬੇ ਦੀ ਸਰਕਾਰ ਕੋਈ ਕੰਮ ਨਹੀਂ ਕਰਦੀ।
ਕਾਕਾ ਜੀ, ਅਹ ਜਿਹੜੇ ਐਮਐਲਏ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ, ਮੈਂ ਇਸ ਦੀ ਆਪ ਕਸਮ ਚੱਕਦੀ ਹਾਂ ਤਾਂ ਮੈਂ ਆਪਣੇ ਬੱਚੇ ਦੀ ਸਹੁੰ ਖਾਂਦੀ ਹਾਂ।
ਹਾਂ ਉਹਦੇ ਤੇ।
ਇਸ ਗੱਲ ਤੇ ਤੁਹਾਡਾ ਕੀ ਕਹਿਣਾ?
ਇਹ ਬੀਬਾ ਜੀ ਕਹਿੰਦੇ ਨੇ ਵੀ ਮੈਂ ਕਸਮ ਚੱਕਦੀ ਹਾਂ ਬੱਚੇ ਦੀ। ਉਹ ਸਾਰੀਆਂ ਮੈਂ ਵੀ ਦੇਖੀ ਵੀਡੀਓ, ਠੀਕ ਹੋਣ ਤੋਂ ਬਾਅਦ ਮੈਨੂੰ ਦਿਖਾਈ ਗਈ ਹੈ ਵੀ ਉਹ ਐਂ ਕਹਿ ਰਹੀ ਹੈ ਬੀਬਾ ਜੀ। ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ, ਮੈਂ ਵੀ ਬੱਚੇ ਦੀ ਕਸਮ ਖਾਨਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ ਸੱਤ ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ ਤੇ ਅਸੀਂ ਇੱਕ ਸਾਰੇ ਘਰ ਨਾਲ ਘਰ ਮਤਲਬ ਵੀ ਮੇਰਾ ਹੱਥ ਨਹੀਂ ਹੈਗਾ, ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਕਾਕੇ ਤੋਂ ਜਾਂ ਤੀਹ ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ ਪੰਜ ਦਿਨ ਘਰੇ ਨਹੀਂ ਰੱਖਿਆ, ਇੱਕੀ ਤਰੀਕ ਨੂੰ ਲੈ ਕੇ ਨਹੀਂ ਗਏ ਤੇ ਚੌਵੀ ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ, ਜਿਨ੍ਹਾਂ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ, ਸਾਰਾ ਕੁਛ ਆ, ਵੀਡੀਓ ਵੀ ਆ।
ਕਾਕੇ ਨਾਲ ਗੱਲ ਨਹੀਂ ਕੀਤੀ।
ਉਹ ਬੀਬਾ ਕੇ ਉੱਥੇ ਗੁੱਟ ਬਾਬੇ ਪਹਿਲਾਂ ਵੀ ਦੇਖੋ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠ ਬੋਲਿਆ, ਕੋਈ ਇਹਨਾਂ ਦਾ ਵਿਸ਼ਵਾਸ ਨਹੀਂ। ਉੱਥੇ ਆ ਕੇ ਰੋੜੇ ਵਾਲੇ ਸੰਤਾਂ ਨੇ ਮੈਨੂੰ ਵੀ ਵਿਸ਼ਵਾਸ ਆ, ਬੀਬਾ ਜੀ ਵੀ ਮੰਨਦੇ ਨੇ, ਉੱਥੇ ਆ ਕੇ ਸਹੁੰ ਖਾ ਕੇ ਕਹਿ ਦੇਣ ਵੀ ਅਸੀਂ ਆਹ ਗੱਲਾਂ ਹੋਈਆਂ ਨਹੀਂ। ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜ਼ੀ ਮੈਨੂੰ ਕਹਿ ਦੇਣ, ਮੈਂ ਉੱਥੇ ਮਾਫੀ ਮੰਗਣ ਨੂੰ ਤਿਆਰ ਹਾਂ। ਜੇ ਪਹਿਲਾਂ ਉਹ ਮੇਰੇ ਨਾਲ ਇਹ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ, ਪਹਿਲਾਂ ਉੱਥੇ ਆ ਕੇ ਕਹਿਣ ਵੀ ਹਾਂ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀਆਂ।
ਸੋ ਇੱਕ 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 ਹਫ਼ਤੇ ਲਈ ਇਹਦਾ ਕਹਿਣਾ ਕਿ ਇੱਕ ਹਫ਼ਤਾ ਮੈਂ ਜਿਹੜੇ ਸੰਤ ਨੇ ਰੋੜੇ ਵਾਲੇ ਉਸ ਸਥਾਨ ਤੇ ਬੀਬਾ ਦੀ ਵੇਟ ਕਰੂੰਗਾ ਪੂਰਾ ਇੱਕ ਹਫ਼ਤਾ ਰੋਜ਼ ਆਇਆ, ਕਿਉਂਕਿ ਬੀਬਾ ਜੀ ਐਮਐਲਏ ਨੇ, ਬਿਜ਼ੀ ਜ਼ਿਆਦਾ ਹੁੰਦੇ ਨੇ, ਕੰਮਕਾਰ ਹੁੰਦਾ, ਕਈ ਵਾਰੀ ਬੰਦਾ ਟਾਈਮ ਨਹੀਂ ਲੱਗਦਾ। ਸੋ ਬੀਬਾ ਜੀ ਨੇ ਇਹਦਾ ਇਹ ਹੈ ਕਿ ਮੈਂ ਉੱਥੇ ਜਾਊਂਗਾ, ਮੈਂ ਉੱਥੇ ਬਹਿ ਕੇ ਸਹੁੰ ਖਾਊਂਗਾ, ਤੁਸੀਂ ਵੀ ਸਹੁੰ ਖਾ ਲਿਓ, ਜੇ ਮੈਂ ਝੂਠਾ ਹੋਇਆ ਤਾਂ ਇਹ ਕਹਿੰਦਾ ਵੀ ਮੈਂ ਉਸ ਦੀ ਮਾਫੀ ਜਨਤਕ ਤੌਰ ਤੇ ਮੰਗੂਗਾ, ਨਹੀਂ ਫਿਰ ਬੀਬਾ ਉਹਦਾ ਜਵਾਬ ਦੇ। ਬਸ ਆਹ ਗੱਲਬਾਤ
ਬੀਬਾ ਆ ਜਾਵੇ, ਇੱਕ ਬੀਬਾ ਦਾ ਘਰ ਵਾਲਾ ਆ ਜਾਵੇ, ਉਹਨਾਂ ਦਾ ਬਲਾਕ ਪ੍ਰਧਾਨ ਤੇ ਉਹਦੇ ਘਰ ਵਾਲੀ ਆ ਜਾਵੇ, ਆਪਦੇ ਆਪਦੇ ਉਹ ਦੋਏ ਜਣੇ ਬੱਚੇ ਲਿਆਉਣ, ਉਧਰੋਂ ਮੈਂ ਆਪਦਾ ਬੱਚਾ ਤੇ ਮੈਂ ਆਪਦੇ ਘਰ ਵਾਲੀ ਲੈ ਕੇ ਆਉਂਗਾ ਵੀ ਇਹ ਗੱਲਾਂ ਸਾਡੇ 'ਚ ਹੋਈਆਂ ਜਾਂ ਨਾ ਹੋਈਆਂ। ਇਹ ਗੱਲ ਦਾ ਮੈਂ ਵਾਅਦਾ ਕਰਦਾ। ਜੇ ਆ ਪ੍ਰੂਫਾਂ ਤੇ ਵੀ ਨਹੀਂ ਗੱਲ ਨਿਬੜਦੀ, ਮੈਂ ਤਾਂ ਸੀਐਮ ਸਾਹਿਬ ਨੂੰ ਆ ਪ੍ਰੂਫ ਵੀ ਦਿਖਾਤੇ, ਸਾਰਾ ਕੁਝ ਦਿਖਾਤਾ, ਵੀਡੀਓ ਦਿਖਾਤੇ, ਰਿਕਾਰਡਿੰਗਾਂ ਦਿਖਾਤੇ, ਜੇ ਅਜੇ ਵੀ ਨਾ ਕੋਈ ਕਾਰਵਾਈ ਹੁੰਦੀ, ਇਹ ਤੋਂ ਬਾਅਦ ਮੇਰੇ ਕੋਲ ਹੋਰ ਕੁਝ ਨਹੀਂ, ਮੇਰੇ ਕੋਲ ਤਾਂ ਆਹੀ ਚਾਲ ਆ ਬਸ।
ਜੀ।
ਕਾਕਾ ਜੀ, ਇੱਕ ਸਵਾਲ ਹੈ ਕਿ ਕਿਤੇ ਟਰੱਕ ਯੂਨੀਅਨਾਂ ਤੋਂ ਭੰਗ ਹੈ, ਕੈਪਟਨ ਸਾਹਿਬ ਨੇ ਟਰੱਕ ਯੂਨੀਅਨ ਭੰਗ ਕੀਤੀ ਤੇ ਫਿਰ ਸੰਗਰੂਰ ਮੈਂ ਟਰੱਕ ਯੂਨੀਅਨ ਕਿੱਦਾਂ ਚੱਲ ਰਹੀ?
ਉਹ ਤਾਂ ਦੁਬਾਰਾ ਸ਼ੁਰੂ ਕਰਤੀ ਸੀ, ਐਸੋਸੀਏਸ਼ਨ ਬਣੀ ਹੋਈ ਹੈ, ਚੱਲ ਰਹੀ ਹੈ।
ਉਹ ਸਾਡੀ ਐਸੋਸੀਏਸ਼ਨ ਬਣੀ ਹੋਈ ਹੈ ਜੀ, ਐਸੋਸੀਏਸ਼ਨ ਬਣੀ ਹੋਈ ਹੈ ਸਾਡੀ ਜੀ, ਉਹਦੇ ਭਾਈ ਤੌਰ ਕੇ ਤੌਰ ਤੇ ਚੱਲ ਰਹੀ ਹੈ ਜੀ ਸਾਡੀ ਯੂਨੀਅਨ।
ਇਹਦੇ ਬੇਸਿਕਲੀ ਜੀ ਟਰੱਕ ਯੂਨੀਅਨ ਜਿਹੜੀਆਂ ਨੇ, ਕਿਰਪਾ ਕਰਕੇ ਟਰੱਕ ਯੂਨੀਅਨ ਕੋਈ ਜਿਹੜੀ ਬਾਡੀ ਰਜਿਸਟਰਡ ਬਾਡੀਆਂ ਨਹੀਂ ਉਸ ਤਰ੍ਹਾਂ ਦੀ। ਟਰੱਕ ਯੂਨੀਅਨ ਤਾਂ ਆਪਾਂ ਜਿਹੜੇ ਬੰਦੇ ਉਹ ਕੰਮ ਕਰਦੇ ਨੇ ਉਹਨਾਂ ਨੇ ਆਪਣੇ ਤੌਰ ਤੇ ਬਣਾ ਲਈ, ਠੀਕ ਹੈ, ਸਰਕਾਰ ਵੱਲੋਂ ਭੰਗ ਸਮੇਂ ਤੇ ਕਰਤੀਆਂ, ਦੁਬਾਰਾ ਲਿਆਂਦੀਆਂ, ਬਟ ਕੋਈ ਬੰਦਿਆਂ ਦੇ ਐਸੋਸੀਏਸ਼ਨ ਆ, ਕਿਉਂਕਿ ਪੈਪਸੀ ਜਿਹੜੀ ਬਹੁਤ ਵੱਡੀ ਫੈਕਟਰੀ ਹੈ ਉਹਨੂੰ ਕੇਟਰ ਕਰਦੀ ਹੈ ਤੇ ਉਹ ਉਹਨੂੰ ਮੈਨੇਜ ਕਰਨ ਲਈ ਯੂਨੀਅਨ ਬਣਾਈ ਜਾਂਦੀ ਹੈ। ਪਰ ਇਹ ਚੀਜ਼ ਦੇਖੋ, ਜਿਵੇਂ ਖੰਨਾ ਸਾਹਿਬ ਨੇ ਕਿਹਾ ਤੀਹ ਲੱਖ ਰੁਪਏ ਦੀ ਗੱਲ ਹੈ, ਅਸੀਂ ਤਾਂ ਕਹਿੰਦੇ ਆ ਕਿ ਪਿਛਲੇ ਤਿੰਨ ਸਾਲਾਂ ਤੋਂ ਇੱਕ ਵੀ ਪ੍ਰਧਾਨ ਇਲੈਕਸ਼ਨ ਦੇ ਨਾਲ ਨਹੀਂ ਬਣਿਆ। ਜਿਹੜੀ ਇਹ ਕਹਿੰਦੇ ਸੀ ਕਿ ਅਸੀਂ ਇਲੈਕਸ਼ਨ ਹਰ ਇਲੈਕਸ਼ਨ ਕਰਾਇਆ ਕਰਾਂਗੇ ਪ੍ਰਧਾਨਗੀ ਦੀ, ਤੇ ਤੀਹ ਲੱਖ ਰੁਪਏ ਇਹਨਾਂ ਦਾ ਪਰਿਵਾਰ ਬਹੁਤ ਸਮਰੱਥ ਹੈ। ਬੀਬਾ ਜੀ ਤੀਹ ਲੱਖ ਦੇਣਾ ਤਾਂ ਚਲੋ ਇਹਨਾਂ ਦੇ ਪਰਿਵਾਰ ਲਈ ਕੋਈ ਵੱਡੀ ਗੱਲ ਨਹੀਂ ਹੈ, ਇਕੱਠੇ ਕਰਕੇ ਦੇ ਸਕਦੇ ਨੇ, ਪਰ ਤੁਸੀਂ ਇਹ ਜਵਾਬ ਜ਼ਰੂਰ ਦਿਓ ਜੋ ਇਹਨਾਂ ਨੇ ਕਿਹਾ ਕਿ ਸੰਤਾਂ ਦੇ ਆ ਕੇ ਤੇ ਉਸ ਸਿਸਟਮ ਦੇ ਵਿੱਚ ਜ਼ਰੂਰ ਬੋਲਿਓ। ਦੂਜੀ ਗੱਲ, ਅਸੀਂ ਸਰਕਾਰ ਨੂੰ ਇਹ ਸਾਰੀ ਅਸੀਂ ਮੰਗ ਕਰਦੇ ਹਾਂ, ਤੇ ਮੈਂ ਇਹ ਵੀ ਗੱਲ ਕਹੂੰਗਾ, ਖੰਨਾ ਸਾਹਿਬ ਨਾਲ ਗੱਲ ਹੋਈ ਸੀ ਕਿ ਆਪਾਂ ਗਵਰਨਰ ਸਾਹਿਬ ਨੂੰ ਵੀ ਇਹਦੇ ਬਾਰੇ ਜ਼ਰੂਰ ਮੁਲਾਕਾਤ ਕਰਾਂਗੇ, ਕਿਉਂਕਿ ਸਾਨੂੰ ਹੌਲੀ ਹੌਲੀ ਜੋ ਸਟੈਪ ਬਾय ਸਟੈਪ ਅਸੀਂ ਅਸੀਂ ਕਰ ਸਕਾਂਗੇ ਤਾਂ ਉਹ ਚੀਜ਼ ਤੇ ਅਸੀਂ ਗੱਲਬਾਤ ਅਗਲੀ ਇਹਨੂੰ ਵਧਾਵਾਂਗੇ ਤੇ ਇਨਸਾਫ ਦਿਵਾਉਣਾ। ਇਹ ਦੇਖੋ, ਚਾਹੇ ਪਾਰਟੀ ਦਾ ਸਾਡਾ ਅੱਜ ਮਕਸਦ ਜਿਹੜਾ ਕੋਈ ਸਾਰੇ ਅਸੀਂ ਹਾਲ ਆਲ ਪਾਰਟੀ ਬੈਠੇ ਹਾਂ, ਸਾਡਾ ਮਕਸਦ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਵਾਲਾ ਨਹੀਂ, ਕਿਉਂਕਿ ਉਹ ਇਹਨਾਂ ਦੀ ਪਾਰਟੀ ਦਾ ਮਸਲਾ ਸੀ ਜਿਹੜੇ, ਪਰ ਅੱਜ ਕਾਕਾ ਆਮ ਆਦਮੀ ਪਾਰਟੀ ਦੇ ਨੇ, ਸਾਡੇ ਹਲਕੇ ਦਾ ਇੱਕ ਨੁਮਾ ਇੱਕ ਵਸਨੀਕ ਹੈ, ਉਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ।
ਮੈਂ
ਦੇਖੋ ਦੇਖੋ ਮੁੱਦਾ ਇੱਥੇ ਨਹੀਂ ਰੁਕਦਾ। ਗੱਲ ਇਹ ਹੈ ਕਿ ਜਿਵੇਂ ਵਿਨਰਜੀਤ ਜੀ ਨੇ ਕਿਹਾ, ਪਿਛਲੇ ਤਿੰਨ ਸਾਲ ਇਹਨਾਂ ਨੇ ਨੋਮੀਨੇਟ ਕਰਾਏ ਆ ਆਪਣੇ ਪ੍ਰਧਾਨ, ਔਰ ਹਰੇਕ ਦੇ ਵਿੱਚ ਪਰਚੀ ਕੱਟ ਕੇ ਪਰਚੀ ਦੇ ਨਾਲ ਪੈਸਾ। ਤੇ ਉਹਦੇ ਬਾਅਦ ਗੱਲ ਇਹ ਹੈ ਕਿ ਜੋ ਪਿਛਲੀ ਕਮੇਟੀ ਸੀ, ਤੇ ਕੱਲੇ ਇਹ ਪੈਂਤੀ ਲੱਖ ਦੀ ਗੱਲ ਨਹੀਂ ਹੈ ਜਾਂ ਤੀਹ ਲੱਖ ਜੋ ਕਾਕਾ ਜੀ ਨੇ ਦੇਣਾ ਸੀ ਜਾਂ ਪਚਪਨ ਲੱਖ ਜੋ ਨਵੇਂ ਪ੍ਰਧਾਨ ਨੇ, ਜੋ ਖਬਰਾਂ ਹਨ ਕਿ ਨਵੇਂ ਪ੍ਰਧਾਨ ਨੇ ਪਚਪਨ ਲੱਖ ਦਿੱਤਾ।
ਹੂੰ
ਗੱਲ ਇਹ ਨਹੀਂ ਹੈ ਕਿ ਜੋ ਪਿਛਲੀ ਕਮੇਟੀ ਸੀ, ਉਸ ਪਿਛਲੀ ਕਮੇਟੀ ਨੇ ਦੋ ਕਰੋੜ ਦਾ ਘੁਟਾਲਾ ਕੀਤਾ। ਉਸ ਦੋ ਕਰੋੜ ਨੂੰ ਛੁਪਾਉਣ ਵਾਸਤੇ ਕਿਸੇ ਨੇ ਇਹਨਾਂ ਨੂੰ ਕਿਹਾ ਕਿ ਯਾਰ, ਕਾਕਾ ਤੋਂ ਉਹ ਸਾਰੀ ਚੀਜ਼ਾਂ ਸਾਹਮਣੇ ਪੇਸ਼ ਕਰ ਸਕਦਾ, ਇਸ ਕਰਕੇ ਉਹਨਾਂ ਨੂੰ ਉਹਨਾਂ ਤੋਂ ਬਚ ਬਚਣਾ ਚਾਹੁੰਦੇ ਸੀ ਤੇ ਇਸ ਕਰਕੇ ਉਹਨਾਂ ਨੇ ਫਿਰ ਆਪਣਾ ਮਨ ਬਦਲਿਆ। ਤੇ ਇਹ ਸਾਰੀ ਚੀਜ਼ਾਂ ਹੁਣ ਪ੍ਰੋਬਲਮ ਸਾਡੀ ਕੀ ਆ? ਦੇਖੋ, ਅੱਜ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਮੀਡੀਆ ਹੀ ਇੱਕ ਪਲੇਟਫਾਰਮ ਹੈ ਜਿਹਦੇ ਰਾਹੀਂ ਆਪਾਂ ਕੋਈ ਗੱਲ ਹਾਈਲਾਈਟ ਕਰ ਸਕਦੇ। ਇਹ ਪਿਛਲੇ ਤਿੰਨ ਸਾਲ ਜੋ ਜੋ ਨੌਟੰਕੀ ਸਰਕਾਰ ਨੇ ਕੀਤੀ ਹੈ ਜਾਂ ਜੋ ਜੋ ਕਾਰਵਾਈ ਕੀਤੀ ਹੈ ਆਪਣੇ ਬੰਦਿਆਂ ਦੇ ਖਿਲਾਫ, ਤੁਹਾਨੂੰ ਯਾਦ ਹੋਣਾ ਸ਼ੁਰੂਆਤ ਦੇ ਵਿੱਚ ਉਹ ਵਿਚਾਰਾ ਸਿੰਗਲਾ ਸੀਗਾ, ਆਪਣੇ ਮਾਨਸਾ ਤੋਂ ਮੰਤਰੀ ਸੀ, ਉਹਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ। ਭਗਵੰਤ ਮਾਨ ਸਾਹਿਬ ਨੇ ਆਪ ਕਿਹਾ ਕਿ ਜੀ ਮੇਰੇ ਕੋਲ ਇਹਦੀ ਰਿਕਾਰਡਿੰਗ ਹੈ, ਇਹ ਮੇਰੇ ਕੋਲ ਆ ਕੇ ਕਬੂਲ ਕਰ ਕਰ ਗਿਆ ਆਪਣਾ ਗੁਨਾਹ। ਤੇ ਅੱਜ ਤਿੰਨ ਸਾਲ ਹੋ ਗਏ ਹੈ, ਤੇ ਜੇ ਆਪਣੀ ਆਪਣਾ ਗੁਨਾਹ ਕਬੂਲ ਕਰ ਦਿੱਤਾ ਤੇ ਸਜ਼ਾ ਕਿਉਂ ਨਹੀਂ ਹੋਈ? ਔਰ ਐਸੇ ਹੋਰ ਵੀ ਮੰਤਰੀਆਂ ਜਿਨ੍ਹਾਂ ਨੂੰ ਹਟਾਇਆ ਗਿਆ ਜਾਂ ਐਮਐਲਏ ਦੇ ਖਿਲਾਫ ਇਹਨਾਂ ਨੇ ਕਾਰਵਾਈ ਕੀਤੀ, ਨਾਟਕ ਕੀਤੀ ਹੈ ਕਾਰਵਾਈ ਦੀ। ਸਾਨੂੰ ਇਸ ਗੱਲ ਦਾ ਫਿਕਰ ਹੈ, ਕਾਕਾ ਦੇ ਪਰਿਵਾਰ ਨੂੰ, ਇਹਨਾਂ ਦੇ ਸਾਥੀਆਂ ਨੂੰ ਇਹ ਫਿਕਰ ਹੈ ਕਿ ਇਹ ਗੱਲ ਇੱਥੇ ਤੇ ਇੱਥੇ ਰਹਿ ਜਾਣੀ ਹੈ। ਐਸਆਈਟੀ ਬਣਾਤੀ ਹੈ, ਐਸਆਈਟੀ ਨੂੰ ਕੋਈ ਮੋਨੀਟਰ ਨਹੀਂ ਕਰ ਰਿਹਾ। ਤੇ ਇਸ ਕਰਕੇ ਤੁਹਾਡੇ ਰਾਹੀਂ ਆਪਾਂ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਜਿੰਨਾ ਆਪਾਂ ਹਾਈਲਾਈਟ ਕਰ ਸਕਦੇ ਹਾਂ, ਓਨਾ ਹੀ ਕਾਕਾ ਔਰ ਉਹਦੇ ਪਰਿਵਾਰ ਵਾਸਤੇ ਬਿਹਤਰ ਦੀ ਗੱਲ ਹੈ।
ਇੱਕ ਇੱਕ ਹੋਰ ਹੈ ਜੀ ਬੇਨਤੀ ਕਿ ਜਿਹੜੀ ਪਰਿਵਾਰ ਦੇ ਉੱਤੇ ਕਿਹਾ ਜਾਂਦਾ ਕਿ ਕਾਕਾ ਡਰਾਮੇ ਕਰਦਾ, ਬੀਬੀ ਨੇ ਵੀ ਇਹ ਬਿਆਨ ਵੀ ਸਾਰਿਆਂ ਨੇ ਕਾਫੀ ਜਣਿਆਂ ਨੇ ਸੁਣਿਆ।
ਮੈਂ ਇੱਕ ਮਿੰਟ ਗੁਰ
ਆ ਅਮਰ ਹਸਪੀਟਲ ਦੀ ਐਡੀ ਵੱਡੀ ਰਿਪੋਰਟ ਹੈ ਜੀ, ਆਹ ਆ ਇੰਨੇ ਪੇਜਾਂ ਦੀ ਅਮਰ ਹਸਪੀਟਲ ਦੀ ਰਿਪੋਰਟ ਹੈ ਜਿਹਦੇ ਚ ਇਹਦੇ ਡਾਇਲਸਿਸ ਤੱਕ ਹੋਏ ਨੇ। ਤੇ ਬੀਬੀ ਨੂੰ ਕਹਿਣਾ ਕਿ ਬੀਬੀ ਆਹ ਰਿਪੋਰਟ ਤੈਨੂੰ ਕਾਪੀ ਭੇਜ ਦਾਂਗੇ ਇੱਕ, ਕਿਰਪਾ ਕਰਕੇ ਇਹਨੂੰ ਪੜ੍ਹ ਲਈ। ਤੇ ਜੇ ਕਿਸੇ ਦੀ ਜ਼ਿੰਦਗੀ ਮੌਤ ਦੀ ਲੜਾਈ ਉਹਦਾ ਮਜ਼ਾਕ ਨਹੀਂ ਬਣਾਈਦਾ, ਸਮਾਂ ਪਤਾ ਨਹੀਂ ਕਿਤੇ ਕਦੋਂ ਆ ਜੇ। ਸੋ ਕਿਰਪਾ ਕਰਕੇ ਇਹ ਵੀ ਜ਼ਰੂਰ ਦੱਸਿਓ ਤੇ ਤੁਹਾਡੇ ਜ਼ਰੀਏ ਬੀਬੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਹ ਐਡੀ ਮੋਟੀ ਰਿਪੋਰਟ ਤੇ ਜਿਹੜਾ ਉਹਨਾਂ ਦਾ ਬਿੱਲ ਹੈ ਉਹ ਤੁਹਾਨੂੰ ਦੋਨੇ ਭੇਜ ਦਾਂਗੇ ਅਸੀਂ ਅਮਰ ਹਸਪੀਟਲ ਜੀ।
ਹੋਰ ਮਾਨ ਸਾਹਿਬ ਨੇ ਤਿੰਨ ਸਾਲਾਂ ਦੇ ਵਿੱਚ ਇੱਕ ਗੱਲ ਬੜੀ ਬਖੂਬੀ ਨਾਲ ਕੀਤੀ ਹੈ, ਜਦੋਂ ਵੀ ਇਹਨਾਂ ਦੇ ਮੰਤਰੀਆਂ ਦੇ ਉੱਪਰ ਕੋਈ ਇਲਜ਼ਾਮ ਲੱਗੇ ਨੇ, ਕਿਸ ਢੰਗ ਦੇ ਨਾਲ ਉਹਨਾਂ ਦੇ ਇਲਜ਼ਾਮਾਂ ਦੇ ਵਿੱਚੋਂ ਕੱਢ ਕੇ ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈ ਕਲੀਨ ਚਿੱਟ ਦੇ ਦਿੱਤੀ ਹੈ। ਹੁਣ ਵੀ ਸਾਨੂੰ ਇਸ ਇਸੇ ਗੱਲ ਦਾ ਡਰ ਹੈ। ਮੈਂ ਤਾਂ ਇਹ ਸਮਝਦਾ ਕਿ ਈਡੀ ਤੋਂ ਜਾਂਚ ਹੋਣੀ ਚਾਹੀਦੀ ਹੈ, ਜਿਹੜੇ ਪਿਛਲੇ ਤਿੰਨ ਸਾਲਾਂ ਤੋਂ ਵੀ ਤਿੰਨ ਵੇਰ ਤੋਂ ਇਹਨਾਂ ਨੇ ਪ੍ਰਧਾਨ ਬਣਾਇਆ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਕਿੰਨੇ ਪੈਸੇ ਖਾਧੇ ਨੇ, ਕਿ ਕੀ ਕੀ ਧਾਂਦਲੀਆਂ ਟਰੱਕ ਯੂਨੀਅਨ ਦੇ ਨਾਮ ਦੇ ਵਿੱਚ ਉਰੇ ਹੋ ਰਹੀਆਂ ਜਾਂ ਪੰਜਾਬ ਦੀਆਂ ਹੋਰ ਯੂਨੀਅਨਾਂ ਦੇ ਵਿੱਚ ਵੀ ਹੋ ਰਹੀਆਂ। ਇਹ ਸਾਰੇ ਦਾ ਸਾਰਾ ਵਿਸ਼ਾ ਮੈਂ ਸਮਝਦਾ ਕਿ ਵੀ ਈਡੀ ਦੇ ਅੰਡਰ ਮਤਲਬ ਕਿ ਉਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ।
ਹਾਂਜੀ, ਥੋੜਾ ਇੱਕ ਮਿੰਟ, ਇੱਕ ਮਿੰਟ।
ਇਹ ਬੀਬਾ ਕੋਈ ਐਵੇਂ ਨਹੀਂ ਵੀ ਮੇਰੇ ਵਾਸਤੇ ਨਹੀਂ ਕੋਈ ਖੜੀ, ਇਹ ਬੀਬਾ ਵੀ ਇਮਾਨਦਾਰ ਨਹੀਂ ਬਣੀ, ਇਹ ਪਾਰਟੀ ਵਾਸਤੇ ਵੀ ਨਹੀਂ ਬਣੀ। ਇਹ ਗੱਲ ਦਾ ਵੀ ਮੈਂ ਵਾਅਦਾ ਕਰਦਾ, ਉੱਥੇ ਇਹ ਗੱਲ ਦੀ ਵੀ ਸਹੁੰ ਖਾਣ ਨੂੰ ਤਿਆਰ ਆ ਮੈਂ। ਇਹ ਬੀਬਾ ਨੇ ਵੀ ਤੇ ਇਹਦਾ ਪ੍ਰਧਾਨ ਲਾਇਆ ਸੀ ਦੋ ਹਜ਼ਾਰ ਬਾਈ ਚ ਹਰਦੀਪ ਸਿੰਘ ਤੂਰ, ਇਹਨਾਂ ਨੇ ਮੈਨੂੰ ਬਕਾਇਦਾ ਫੋਨ ਕਰਕੇ ਕਿਹਾ ਬੀਬਾ ਨੇ ਵੀ ਗੁਰਮੇਲ ਸਿੰਘ ਘਰਾਚੋਂ ਜਿੱਤਣਾ ਨਹੀਂ ਚਾਹੀਦਾ।
ਜਿਹੜਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਸੀ ਦੋ ਹਜ਼ਾਰ ਬਾਈ ਦਾ,
ਹਾਂ, ਦੋ ਹਜ਼ਾਰ ਬਾਈ ਦਾ ਮੈਂਬਰ ਪਾਰਲੀਮੈਂਟ ਦਾ ਕੈਂਡੀਡੇਟ ਜਿਹੜਾ ਵੀ ਉਹ ਜਿੱਤਣਾ ਨਹੀਂ ਚਾਹੀਦਾ। ਇਹ ਗੱਲ ਦਾ ਮੈਂ ਵਾਅਦਾ ਕਰਦਾ, ਮੇਰੇ ਕੋਲੇ ਰਿਕਾਰਡਿੰਗ ਵੀ ਹੈ ਇਹ ਗੱਲ ਦੀ।
ਬੀਬਾ ਦੀ ਰਿਕਾਰਡ, ਬੀਬਾ ਤੇ ਇਹਨਾਂ ਦੀ ਗੱਲ ਹੋਈ ਹੈ, ਉਹਦੀ ਰਿਕਾਰਡਿੰਗ ਇਹਨਾਂ ਕੋਲੇ ਹੈ, ਜਿਹਦੇ 'ਚ ਇਹ ਕਿਹਾ ਗਿਆ ਕਿ ਗੁਰਮੇਲ ਸਿੰਘ ਘਰਾਚੋਂ ਜਿਹੜਾ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਬਾਈ ਦਾ ਕੈਂਡੀਡੇਟ ਸੀ, ਉਹ ਜਿੱਤਣਾ ਨਹੀਂ ਚਾਹੀਦਾ। ਉਹ ਇਹਨਾਂ ਨੂੰ ਕਿਹਾ ਗਿਆ ਬੀਬਾ ਨਰਿੰਦਰ ਕੌਰ ਭਰਾਜ ਵੱਲੋਂ। ਸੋ ਇਹ ਕਹਿੰਦੇ ਪਾਰਟੀ ਲਈ ਵੀ ਜਿਹੜੀ ਆ ਉਹ ਸਮਰਪਿਤ ਨਹੀਂ ਹੈਗੀ ਇਸ ਗੱਲ ਤੇ। ਤੇ ਮੈਂ ਗੁਰਨੈਲ ਸਿੰਘ ਰਾਮਪੁਰਾ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹ ਵੀ ਇੱਕ ਮਿੰਟ।
ਟਰੱਕ ਟਰੱਕ ਯੂਨੀਅਨ ਦਾ ਦੋ ਕਰੋੜ ਦਾ ਘਪਲਾ ਜਿਹੜਾ ਮੇਰੇ ਮੂੰਹ ਜ਼ਬਾਨੀ ਯਾਦ ਆ। ਟਰੱਕ ਯੂਨੀਅਨ 'ਚ ਤੇਈ ਸੌ ਇੱਕ ਗੱਡੀ ਆ, ਉਹਦਾ ਦੋ ਸੌ ਰੁਪਇਆ ਗੁੰਡਾ ਟੈਕਸ ਲਾਇਆ ਨਰਿੰਦਰ ਕੌਰ ਭਰਾਜ ਨੇ ਧੱਕੇ ਨਾਲ ਲਵਾਇਆ। ਉਹਦੇ ਦੇ ਵਾਸਤੇ ਧਰਨਾ ਵੀ ਲੱਗਿਆ, ਹੋਰ ਵੀ ਲੱਗਿਆ। ਉਹਦਾ ਚਾਰ ਲੱਖ ਸੱਠ ਹਜ਼ਾਰ ਰੁਪਇਆ ਮਹੀਨੇ ਦਾ ਬਣਦਾ, ਉਹ ਲੈਂਦੇ ਆ ਚਾਰ ਲੱਖ ਸੱਠ ਹਜ਼ਾਰ ਰੁਪਏ ਮਹੀਨਾ। ਉਸ ਤੋਂ ਬਾਅਦ ਇੱਕ ਰੁਪਈਆ ਪੈਂਤੀ ਪੈਸੇ ਇਹਨਾਂ ਨੇ ਸਾਡੇ ਟਰੱਕਾਂ ਦੇ ਜਿਹੜੀਆਂ ਸਾਡਾ ਭਾੜੇ ਹੁੰਦੇ ਨੇ ਉਹਨਾਂ ਦੇ ਬਕਾਇਦਾ ਲਾਤਾ ਇੱਕ ਰੁਪਈਆ ਪੈਂਤੀ ਪੈਸੇ ਟੈਕਸ ਇਹਨਾਂ ਨੇ। ਉਹ ਸਾਡਾ ਦੋ ਮਹੀਨੇ ਕੱਟਿਆ ਇਹਨਾਂ ਨੇ ਸਤਾਰਾਂ ਲੱਖ ਰੁਪਈਆ। ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਤੀਹ ਪੈਸੇ ਗੱਟੇ ਮਗਰ ਲੇਬਰ ਵਾਲਿਆਂ ਦਾ ਪੈਸਾ ਵੀ ਨਹੀਂ ਇਹਨਾਂ ਨੇ ਛੱਡਿਆ, ਉਹ ਵੀ ਬਕਾਇਦਾ ਰਿਕਾਰਡ ਦੇ ਵਿੱਚ ਪਿਆ, ਉਹ ਵੀ ਇਹਨਾਂ ਨੇ ਯੂਨੀਅਨ ਦਾ ਖਾਧਾ। ਇੱਕ ਸਾਡੀਆਂ ਗੱਡੀਆਂ ਤੇ ਜਿਹੜੀਆਂ ਉਹ ਗੱਡੀਆਂ ਅਸੀਂ ਮਤਾ ਪਾਤਾ ਤੀ ਵੀ ਅੱਜ ਤੋਂ ਬਾਅਦ ਗੱਡੀਆਂ ਲਿਖਣੀਆਂ ਬੰਦ, ਅਸੀਂ ਇਹ ਗੱਡੀਆਂ ਬੰਦ ਕਰਾਂਗੇ।
ਪਰਮ ਸਨਮਾਨਯੋਗ।
ਉਹ ਗੱਡੀਆਂ ਪੰਜਾਹ ਹਜ਼ਾਰ ਰੁਪਇਆ ਗੱਡੀ ਮਗਰ ਲੈ ਕੇ ਇੱਕ ਸੌ ਸਤਾਸੀ ਗੱਡੀਆਂ ਲਿਖੀਆਂ ਨੇ ਇਹਨਾਂ ਨੇ। ਉਹ ਪੰਜਾਹ ਹਜ਼ਾਰ ਰੁਪਇਆ ਗੱਡੀ ਲਿਖਦੇ ਨੇ, ਪੰਜਾਹ ਦਾ ਲੋਕਾਂ ਤੋਂ ਲੱਖ ਲੱਖ ਵੀ ਲੈਤਾ। ਉਹ ਪੈਸੇ ਵੀ ਘੱਟ ਤੋਂ ਘੱਟ ਇਹਨਾਂ ਕੋਲ ਇੱਕ ਸੌ ਸਤਾਸੀ ਗੱਡੀਆਂ ਦੇ ਪੰਜਾਹ ਹਜ਼ਾਰ ਨਾਲ ਮਲਟੀਪਲਾਈ ਕਰ ਲਓ ਇਹਨੂੰ, ਦੇਖ ਲਓ ਕਿੰਨੇ ਪੈਸੇ ਬਣਦੇ ਨੇ, ਬਾਨਵੇਂ ਲੱਖ ਰੁਪਇਆ ਬਣਦਾ। ਉਹ ਵੀ ਇਹਨਾਂ ਨੇ ਖਾਧਾ। ਉਹੀ ਲੁਕਾਉਣ ਦੇ ਮਾਰੇ ਨੇ ਵੀ ਇਹਨੂੰ ਪ੍ਰਧਾਨ ਨਹੀਂ ਲਾਉਣਾ, ਇਹ ਸਾਹਮਣੇ ਕਰੂਗਾ ਲੋਕਾਂ ਦੇ ਜਾ ਕੇ ਜ਼ਾਹਰ। ਮੈਂ ਦੋ ਹਜ਼ਾਰ ਸੋਲਾਂ 'ਚ ਵੀ ਇਲੈਕਸ਼ਨ ਲੜਦਾ ਸੀ, ਉਦੋਂ ਵੀ ਮੈਂ ਬਕਾਇਦਾ ਮੇਰਾ ਪੋਸਟਰ ਛਪਿਆ ਹੋਇਆ, ਸਾਰਾ ਕੁਝ ਹੈਗਾ। ਮੈਂ ਇਹ ਗੱਲ ਕਹਿ ਕੇ ਲੜਦਾ ਸੀ ਵੀ ਮੈਂ ਨੇਮ ਚੱਕਦਾ, ਮੈਂ ਇੱਕ ਰੁਪਈਆ ਨਹੀਂ ਖਾਂਦਾ, ਮੈਂ ਯੂਨੀਅਨ ਦੇ ਸਾਹਮਣੇ ਕਰਨਾ ਵੀ ਇੱਥੋਂ ਇੱਥੋਂ ਪੈਸਾ ਐਂ ਖਾਂਦੇ ਨਹੀਂ ਵੀ ਆਹ ਗੱਲ ਦੀਆਂ ਲੜਾਈਆਂ ਨੇ ਆਪਣੇ ਟਰੱਕ ਯੂਨੀਅਨ 'ਚ। ਅੱਜ ਵੀ ਉਸੇ ਡਰ ਦੇ ਮਾਰੇ ਨੇ ਇਹ ਗੱਲ ਦੇ ਮੇਰੇ ਤੇ ਧੱਕਾ ਕਰਿਆ ਇਸੇ ਕਰਕੇ ਮੇਰੇ ਨਾਲ ਉਹਨਾਂ ਨੇ।
ਚਲੋ ਆਪਾਂ ਕਨਕਲੂਡ ਕਰ।
ਤਾਂ ਮੁੱਖ ਗੱਲ ਇਹੀ ਹੈ ਜੋ ਕਾਕਾ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਜੋ ਪਿਛਲਾ ਘਪਲਾ ਹੋਇਆ ਉਹ ਤਾਂ ਇੱਕ ਗੱਲ ਹੈ, ਪਰ ਦੂਜੀ ਗੱਲ ਹੈ ਕਿ ਜੋ ਪਚਪਨ ਲੱਖ ਲਿੱਤੇ ਨਵੇਂ ਪ੍ਰਧਾਨ ਵਾਸਤੇ, ਉਹ ਦੂਜੀ ਗੱਲ ਹੈ। ਤੀਜੀ ਗੱਲ ਹੈ ਕਿ ਜੋ ਅੱਗੇ ਦੋ ਸਾਲ ਇਹਨਾਂ ਦੀ ਜੋ ਸਰਕਾਰ ਹੈ, ਉਹਦੇ ਵਿੱਚ ਜੋ ਉਹਨੂੰ ਆਮਦਨੀ ਆਣੀ ਹੈ ਯੂਨੀਅਨ ਤੋਂ, ਚਾਹੇ ਉਹ ਚਾਰ ਰੁਪਏ ਦੀ ਗੱਲ ਹੋ, ਦੋ ਰੁਪਏ ਦੀ ਗੱਲ ਹੋ, ਉਹ ਵੀ ਉਹ ਕੰਟੀਨਿਊ ਕਰਨਾ ਚਾਹੁੰਦੇ ਸੀ। ਉਹਨੂੰ ਇਹ ਲੱਗਦਾ ਸੀ ਕਿ ਕਾਕਾ ਜੇ ਪ੍ਰਧਾਨ ਬਣ ਗਿਆ ਤੇ ਉਹ ਸ਼ਾਇਦ ਉੱਥੇ ਰੋਕ ਲਾ ਦੇ, ਤੇ ਇਹ ਗੱਲ ਉਹ ਕਹਿਣਾ ਚਾਹ ਰਹੇ।
ਰਾਮਪੁਰਾ ਸਾਹਿਬ
ਪਚਵੰਜਾ ਲੱਖ ਰੁਪਏ ਵਾਲੀ ਗੱਲ ਦਾ ਵੀ ਸਾਨੂੰ ਪਤਾ ਕਿੱਥੋਂ ਪਤਾ ਲੱਗਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਪ੍ਰੈਸ ਵਾਲਿਆਂ ਨੂੰ ਪੁੱਛ ਲਓ ਜੋ ਇਹਨਾਂ ਨੇ ਸਵਾਲ ਕੀਤਾ ਇੰਨੀਆਂ ਬਰੀਕੀਆਂ
ਉਹਨਾਂ ਨੇ ਬਕਾਇਦਾ ਉੱਥੇ ਮੈਂ ਤੇ ਇੱਕ ਮੇਰਾ ਭਰਾ ਦੀ ਗੋਗੀ
ਬਹੁਤ ਕੁਛ।
ਪ੍ਰੈਸ
ਹਾਂ
ਜਿਹੜਾ ਕਹਿ ਰਹੇ ਨੇ ਵੀ ਦੋ ਜਾਣੇ ਆ ਜਾਓ, ਸਾਨੂੰ ਘਰੇ ਬੁਲਾਇਆ ਗਿਆ।
ਸਵਾਲ ਸਵਾਲ ਬਾਜੀ ਨੂੰ ਬੋਲਣ ਤੋਂ ਬਾਅਦ।
ਘਰੇ ਬੁਲਾ ਕੇ ਉਹਨਾਂ ਦੇ ਹਸਬੈਂਡ ਨੇ ਸਾਨੂੰ ਘੱਟ ਤੋਂ ਘੱਟ ਪੰਜ ਵਾਰੀ ਕਿਹਾ ਵੀ ਬਾਈ ਜੀ ਅਸੀਂ ਕਾਰ ਲੈ ਰਹੇ ਹਾਂ, ਤੁਸੀਂ ਸਾਲ ਭਰ ਸਾਡੇ ਨਾਲ ਬੈਠੋ, ਬਾਈ ਜੀ ਅਸੀਂ ਕਾਰ ਲੈ ਰਹੇ ਹਾਂ, ਸਾਡੇ ਨਾਲ ਬੈਠੋ। ਉਹਨਾਂ ਦੀ ਤਮੰਨਾ ਦਿਲ ਦੀ ਇਹੀ ਸੀ ਕਾਰ ਲੈਣ ਦੀ, ਉਹੀ ਸਾਨੂੰ ਪਤਾ।
ਮੈਂ ਠੀਕ ਹੈ। ਅੱਛਾ, ਰਾਮਪੁਰਾ ਸਾਹਿਬ ਤੋਂ ਬਾਅਦ ਤੁਸੀਂ ਸਵਾਲ ਪੁੱਛ ਲਿਓ। ਗੁਰਨੈਲ ਸਿੰਘ ਰਾਮਪੁਰਾ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹ ਦੋ ਦੋ ਮਿੰਟ ਬੋਲਣਗੇ ਜੀ। ਉਸ ਤੋਂ ਬਾਅਦ ਜੋ ਵੀ ਸਵਾਲ ਤੁਹਾਡੇ ਹੋਣਗੇ ਸਾਡੇ ਤੋਂ ਕੋਈ ਪੁੱਛਣਾ ਤਾਂ ਜ਼ਰੂਰ ਦੱਸੋ।
ਪਰਮ ਸਨਮਾਨਯੋਗ ਸਮੁੱਚੀ ਪ੍ਰੈਸ ਤੋਂ ਜਿੰਨੇ ਲੀਡਰ ਸਾਹਿਬਾਨ ਬੈਠੇ ਨੇ, ਸਭ ਤੋਂ ਪਹਿਲਾਂ ਗੁਰੂ ਬਖਸ਼ਿਸ਼ ਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੋ ਭਵਾਨੀਗੜ੍ਹ ਦੇ ਟਰੱਕ ਯੂਨੀਅਨ ਦੇ ਮਸਲੇ ਦੇ ਸੰਬੰਧ ਵਿੱਚ ਮਨਜੀਤ ਸਿੰਘ ਜੀ ਕਾਕਾ, ਜਿਨ੍ਹਾਂ ਦੇ ਨਾਲ ਬਹੁਤ ਵੱਡਾ ਧੋਖਾ ਹੋਇਆਗਾ ਇਸ ਮੌਜੂਦਾ ਐਮਐਲਏ ਵੱਲੋਂ, ਨਰਿੰਦਰ ਕੌਰ ਭਰਾਜ ਵੱਲੋਂ, ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣਾ ਜਿਹੜਾ ਹੈਗਾ ਪੂਰੀ ਪ੍ਰੈਸ ਨੂੰ ਦੱਸਣ ਵਾਸਤੇ ਕਿ ਸਾਡੀ ਸੁਣਵਾਈ, ਅਸੀਂ ਧਰਨੇ ਵੀ ਦਿੱਤੇ ਨੇ ਸੰਗਰੂਰ ਦੇ ਵਿੱਚ, ਸਾਨੂੰ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਕੋਈ ਵੀ ਇਹੋ ਜਿਹਾ ਇਨਸਾਫ ਵਾਲੀ ਗੱਲ ਨਹੀਂ ਦਿਖੀ। ਇਸ ਕਰਕੇ ਅਸੀਂ ਅੱਜ ਚੰਡੀਗੜ੍ਹ ਪ੍ਰੈਸ ਦੇ ਵਿੱਚ ਆ ਕੇ ਆਪਣੀ ਗੱਲ ਤੁਹਾਡੇ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਮਨਜੀਤ ਸਿੰਘ ਕਾਕਾ ਗਾ, ਜਿਹਨੇ ਉਹਨਾਂ ਦੀ ਖੁਆਇਸ਼ ਵੀ ਪੂਰੀ ਕਰ ਦਿੱਤੀ ਸੀਗੀ, ਪਰ ਉਸ ਤੋਂ ਬਾਅਦ ਵੀ ਫਿਰ ਵੀ ਉਹਨਾਂ ਨੂੰ ਉਹ ਅਹੁਦੇਦਾਰੀ ਨਹੀਂ ਦਿੱਤੀ ਗਈ ਪ੍ਰਧਾਨ ਟਰੱਕ ਯੂਨੀਅਨ ਦੀ। ਸੋ ਉਹਨੂੰ ਇਸ ਮਜਬੂਰੀ ਤੱਕ ਪਹੁੰਚ ਗਿਆ ਕਾਕਾ ਜੀ ਕਿ ਮੈਂ ਇਸ ਸੰਸਾਰ ਦੇ ਵਿੱਚ ਜਿਉਣਾ ਨਹੀਂ ਹੈਗਾ। ਉਸ ਤੋਂ ਤੰਗ ਹੋ ਕੇ ਉਹਨਾਂ ਨੇ ਦਵਾਈ ਪੀਤੀ। ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਸੀਗੀ, ਉਹਨਾਂ ਦੀ ਸਿਹਤ ਬਚ ਗਈ, ਤਕੜੇ ਰਹਿ ਗਏ ਉਹ ਸਾਡੇ ਵਿੱਚ ਨੇ। ਅੱਜ ਉਹ ਸਾਰੀਆਂ ਗੱਲਾਂ ਕਲੀਅਰ ਕਰਤੀਆਂ ਜਿਹੜੀ ਬੀਬਾ ਜੀ ਪ੍ਰੈਸ ਕਾਨਫਰੰਸ ਕਰਕੇ ਕਹਿੰਦੀ ਸੀਗੀ ਕਿ ਮੈਂ ਤਾਂ ਕਾਕੇ ਨੂੰ ਜਾਣਦੀ ਨਹੀਂ ਸੀਗੀ। ਆਮ ਬੰਦਾ ਗੱਲ ਕਰਦਾ, ਤੁਸੀਂ ਯਕੀਨ ਨਹੀਂ ਕਰਨਾ ਸੀਗਾ। ਸੋ ਅਸੀਂ ਇਨਸਾਫ ਵਾਸਤੇ ਤੁਹਾਡੇ ਕੋਲੇ ਆਏ ਹਾਂ। ਇਹਨਾਂ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਕੋਈ ਸਵਾਲ ਜੀ ਕਿਸੇ ਦਾ ਕੋਈ?
ਕੋਈ ਸਵਾਲ?
ਬਰਾੜ ਸਾਹਿਬ, ਉਹ ਅਸੀਂ ਨਹੀਂ ਨਹੀਂ ਅਸੀਂ ਇਸ ਚੀਜ਼ ਦੀ ਵੇਟ ਕਰਦੇ ਹਾਂ ਕਿ ਉਹ ਕੀ ਹਾਲਾਤ ਕਰਦੇ ਨੇ। ਅਗਲੇ ਇੱਕ ਹਫ਼ਤੇ ਤੱਕ ਵੇਟ ਕਰ ਲੈਂਦੇ ਹਾਂ, ਉਸ ਤੋਂ ਬਾਅਦ ਖੰਨਾ ਅਸੀਂ ਤਾਂ ਪਹਿਲੇ ਹੀ ਜਾਣਦਾ ਸੀ, ਪਰ ਐਸਆਈਟੀ ਬਣ ਗਈ, ਫਿਰ ਕੱਲ ਨੂੰ ਇਹ ਕਹਿਣਗੇ ਕਿ ਜ਼ਿਆਦਾ ਜਾਣਬੁੱਝ ਕੇ ਸਾਡੇ ਹਾਈਲਾਈਟ ਕਰਦੇ ਨੇ। ਅਸੀਂ ਤਾਂ ਗਵਰਨਰ ਸਾਹਿਬ ਨੂੰ ਮਿਲਣਾ ਹੀ ਮਿਲਣਾ, ਹੰਡਰਡ ਪਰਸੈਂਟ ਮਿਲਾਂਗੇ ਇਸ ਗੱਲ ਤੇ। ਜਦੋਂ ਸਾਨੂੰ ਇਨਸਾਫ ਨਹੀਂ ਮਿਲੂਗਾ, ਫਿਰ ਸਾਨੂੰ ਚਾਹੇ ਕਿਸੇ ਕੋਰਟ 'ਚ ਜਾਣਾ ਪਵੇ, ਚਾਹੇ ਮੁੱਖ ਮੰਤਰੀ ਸਾਹਿਬ ਦੇ ਜਾਣਾ ਪਵੇ, ਚਾਹੇ ਗਵਰਨਰ ਸਾਹਿਬ ਦੇ ਜਾਣਾ ਪਵੇ ਤੇ ਦਿੱਲੀ ਦਰਬਾਰੇ ਜਾਣਾ ਪਵੇ, ਹਰ ਜਗ੍ਹਾ ਜਾਵਾਂਗੇ।
ਨਹੀਂ, ਜਾਣਾ ਨਹੀਂ, ਧਰਨਾ ਦੇਣਾ।
ਲਓ ਜੀ,
ਬਿਲਕੁਲ ਗੱਲ ਨਹੀਂ, ਦੇਖੋ, ਪਹਿਲੇ ਤਾਂ ਜੋ ਬਿਨਰਜੀਤ ਜੀ ਨੇ ਕਿਹਾ ਕਿ ਗਵਰਨਰ ਦੇ ਕੋਲ ਜਾਣ ਦੀ ਜੋ ਗੱਲ ਹੈ, ਉਹ ਆਪਾਂ ਹਫਤੇ ਦਸ ਦਿਨ ਵੇਟ ਕਰਕੇ, ਕਿਉਂਕਿ ਐਸਆਈਟੀ ਬਣਨੀ ਤੇ ਇੱਕ ਗੱਲ ਹੈ, ਜਦ ਤੱਕ ਸਾਡੀ ਸਾਰੀ ਜੋ ਸਾਡੇ ਕੋਲ ਸਬੂਤ ਹੈ, ਜਦ ਤੱਕ ਮਨਜੀਤ ਕਾਕੇ ਦਾ ਬਿਆਨ ਨਹੀਂ ਲਿੱਤਾ ਜਾਂਦਾ ਡੀਟੇਲ ਦੇ ਵਿੱਚ, ਜੋ ਰਿਕਾਰਡਿੰਗਸ ਹਨ, ਜਦ ਤੱਕ ਉਹਦੇ ਦੇ ਉੱਤੇ ਜਾਂਚ ਨਹੀਂ ਸ਼ੁਰੂ ਹੁੰਦੀ, ਤਦ ਤੱਕ ਐਸਆਈਟੀ ਦਾ ਬਣਨਾ ਦਾ ਕੋਈ ਫਾਇਦਾ ਨਹੀਂ।
ਹਾਂ,
ਤੇ ਜੇ ਹਫਤੇ ਦਸ ਦਿਨ ਦੇ ਵਿੱਚ ਉਹ ਗੱਲ ਸਿਰੇ ਨਹੀਂ ਚੜ੍ਹਦੀ, ਫਿਰ ਆਪਾਂ ਗਵਰਨਰ ਸਾਹਿਬ ਕੋਲ ਜਾਣਗੇ ਰਿਕੁਐਸਟ ਕਰਨ। ਪੈਰਲਲ ਦੇ ਵਿੱਚ ਆਪਾਂ ਦਿੱਲੀ ਇਨਕਮ ਟੈਕਸ ਡਿਪਾਰਟਮੈਂਟ, ਦਿੱਲੀ ਸਰਕਾਰ ਨਾਲ ਗੱਲ ਕਰਾਂਗੇ, ਜਿਵੇਂ ਸੀਬੀਆਈ ਸਾਹਿਬ ਨੇ ਕਿਹਾ ਈਡੀ ਦੀ ਜਾਂਚ ਹੋ ਜਾਂ ਇਨਕਮ ਟੈਕਸ ਦੀ ਬਲੈਕ ਮਨੀ ਹੇਠ ਜਾਂਚ ਹੋ, ਉਹਦੀ ਆਪਾਂ ਡਿਮਾਂਡ ਜ਼ਰੂਰ ਕਰਾਂਗੇ। ਔਰ ਇਹ ਬਾਕੀ ਵੀ ਜੋ ਸਬੂਤ ਕਾਕਾ ਜੀ ਪੇਸ਼ ਕਰ ਰਹੇ ਆ, ਉਹ ਵੀ ਉਹਦਾ ਦੇ ਉੱਤੇ ਵੀ ਜਾਂਚ ਦਿੱਲੀ ਤੋਂ ਕਰਾਵਾਂਗੇ, ਇਨਕਮ ਟੈਕਸ ਤੋਂ ਕਰਾਵਾਂਗੇ।
ਹੋਰ ਕੋਈ ਜੀ? Thank you, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you ਜੀ।
ਬਾਕੀ ਬੇਨਤੀ ਹੈ ਕਿ ਸਾਰੇ ਮੀਡੀਆ ਲੰਚ ਕਰਕੇ ਜਾਇਓ ਜਰੂਰ। ਕਾਕਾ ਜੀ,
ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਇਹੀ ਕਹਿੰਦੇ ਸੀਐਮ ਸਾਹਿਬ ਨੂੰ ਸਾਰੇ ਪ੍ਰੂਫ ਦੇ ਤੇ ਸਾਰਾ ਕੁਝ ਦਿੱਤਾ, ਇਹ ਸਾਡਾ ਇਨਸਾਫ ਹੋਣਾ ਚਾਹੀਦਾ। ਐਮਐਲਏ ਸਾਹਿਬ ਤੇ ਪਰਚਾ ਹੋਣਾ ਚਾਹੀਦਾ, ਨਾਲੇ ਉਹਦੇ ਜਿਹੜੇ ਨਾਲ ਵਾਲੇ ਨੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ।
ਮੈਨੂੰ ਰਿਕੁਐਸਟ ਵੀ ਕਰ ਲਿਓ ਆਪਣੇ ਵੱਲੋਂ ਕਿ ਪਲੀਜ਼ ਮੇਰੀ ਮਦਦ ਕਰੋ, ਇਹ ਗੱਲ ਜ਼ਰੂਰ ਕਰੋ।
ਇੱਕ ਬੇਨਤੀ ਲਾਸਟ ਜੀ, ਸੌਰੀ, ਮੈਂ ਚਾਹੁੰਦਾ ਇੱਕ ਬੇਨਤੀ ਬੀਬਾ ਬਰਾੜ ਸਾਹਿਬ, ਇੱਕ ਗੱਲ ਇਹ ਹੈ ਕਿ ਬੀਬਾ ਨੇ ਕਿਹਾ ਕਿ ਮੇਰਾ ਕੋਈ ਰੋਲ ਨਹੀਂ ਹੈ। ਜੇ ਬੀਬਾ ਤੇਰਾ ਰੋਲ ਨਹੀਂ ਹੈ, ਜਿਹੜਾ ਬੰਦਾ ਗੁਰਪ੍ਰੀਤ ਸਿੰਘ ਨਦਾਮਪੁਰ, ਜਿਹਦੀਆਂ ਫੋਟੋਆਂ ਵੀ ਦਿਖਾਈਆਂ ਨੇ, ਬੀਬਾ ਦੇ ਨਾਲ ਕਨਵਰਸੇਸ਼ਨ ਵੀ ਹੈ, ਬੀਬਾ ਦੇ ਨਾਲ ਵੀ ਰਹਿੰਦਾ ਹੈ, ਅੱਜ ਤੱਕ ਪਿਛਲੇ ਪੰਦਰਾਂ ਦਿਨਾਂ 'ਚ ਬੀਬਾ ਇਹ ਗੱਲ ਦਾ ਜਵਾਬ ਦੇ ਦੇ ਕਿ ਉਹ ਗੁਰਪ੍ਰੀਤ ਸਿੰਘ ਨਦਾਮਪੁਰ ਤੇ ਉਹਨੇ ਕੀ ਕਾਰਵਾਈ ਕਰਾਈ। ਬਸ ਇੰਨੀ ਗੱਲ ਦਾ ਜਵਾਬ ਜ਼ਰੂਰ ਚਾਹੀਦਾ। ਧੰਨਵਾਦ।
ਸਾਰੇ ਮੀਡੀਆ ਦਾ ਧੰਨਵਾਦ ਆ, ਸਾਰੇ ਬਾਈ ਸਾਥ ਦਿਓ, ਮੇਰਾ ਹੱਥ ਬੰਨ੍ਹ ਕੇ ਬੇਨਤੀ। ਵਾਹਿਗੁਰੂ ਜੀ ਕਾ Khalsa, Waheguru ji.
Thank you sir, thank
Waheguru ji Fateh.
ਲਓ ਸਰ।
ਕੀ ਹਾਲ ਹੈ?